ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੇਤ 'ਚ ਪਹੁੰਚੇ ਹਾਂ ਜੀ। ਨਰਮਾ ਬਹੁਤ ਸੋਹਣਾ ਖੜਾ ਹੈ। ਨਰਮੇ ਦੀ ਆਪਾਂ ਜਾਣਕਾਰੀ ਲੈਂਦੇ ਹਾਂ ਵੀ ਕਿਵੇਂ ਹੈ, ਕਿਵੇਂ ਹੈ ਬਿਮਾਰੀ ਨਰਮੇ ਦੇ ਵਿੱਚ। ਆਓ ਆਪਾਂ ਕਿਸਾਨ ਨਾਲ ਮਿਲਵਾਉਂਦੇ ਹਾਂ ਜੀ ਤੁਹਾਨੂੰ। ਇਹ ਕਿਸਾਨ ਨਰਮੇ ਦੇ ਵਿੱਚ ਗੇੜਾ ਮਾਰ ਰਹੇ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਖਾਲਸਾ ਜੀ, ਕੀ ਹਾਲ ਹੈ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਜਮਾ ਬਾਗੋ ਬਾਗ ਹੈ।
ਹਾਂਜੀ। ਕੀ ਹੈ?
ਅੱਜ ਫਿਰ ਕਿਵੇਂ ਗੇੜੇ ਗੂੜੇ ਮਾਰਨੇ ਹੋ ਨਰਮੇ ਕਿ ਨਹੀਂ?
ਮੈਂ ਨਰਮਾ ਬਹੁਤ ਸੋਹਣਾ ਲੱਗ ਰਿਹਾ ਸੀਗਾ ਤੇ ਮੈਂ ਕਿਹਾ ਚਲੋ ਨਰਮੇ ਦੀ ਜਾਣਕਾਰੀ ਲਈਏ ਸੋਥੋਂ ਵੀ ਕਿਵੇਂ ਹੈਗੇ ਇੱਥੇ ਨਰਮੇ, ਕੀ ਹਾਲ ਚਾਲ ਹੈ ਨਰਮਿਆਂ ਦਾ?
ਅੱਛਾ। ਹੂੰ। ਬਈ ਨਰਮੇ ਮੈਂ ਤੈਨੂੰ ਗੱਲ ਦੱਸਾਂ ਨਾ ਇਸ ਗੇੜੇ ਵੀ ਪਿਛਲੇ ਗੇੜੇ ਤੋਂ ਸਾਡੇ ਨਰਮੇ ਸੀਗੇ ਹਾਈਟ ਹੂਟ ਹਾਈਟ ਤੇ ਚੰਗੇ ਬਹੁਤ ਤਕੜੇ।
ਹੂੰ। ਹਾਂਜੀ।
ਤੇ ਪਿਛਲੇ ਗੇੜੇ ਤਾਂ ਕੁਛ ਤਾਂ ਲੋਕ ਵਿਸਰ ਗਏ ਸੀਗੇ ਕਿਉਂਕਿ ਸੁੰਡੀ ਇੱਧਰ ਆਈ ਮੰਨ ਲਾ ਵੀ ਪਹਿਲੀ ਵਾਰ ਸੀ।
ਠੀਕ ਹੈ ਜੀ।
ਕਈਆਂ ਜਿਨ੍ਹਾਂ ਨੇ ਉਪਰਾਲਾ ਕਰਿਆ ਮਾੜਾ ਮੋਟਾ ਵੀ ਜਿਨ੍ਹਾਂ ਨੇ ਸਪਰੇਆਂ ਕਰਕੇ ਸੀ ਉਹਨਾਂ ਦੇ ਤਾਂ ਹੋ ਗਿਆ ਸੀ, ਮਾੜਾ ਮੋਟਾ ਹੋ ਗਿਆ ਸੀਗਾ। ਤੇ ਕੋਈ ਚਾਰ ਸਾਢੇ ਚਾਰ ਪੰਜ ਦੀ ਉਹਨਾਂ ਦੀ ਉਸ ਜਿਹੜੇ ਸਪਰੇਆਂ ਕਰ ਗਏ ਸੀ ਦਸ ਦਸ ਗਿਆਰਾਂ ਗਿਆਰਾਂ, ਪਰ ਕਈਆਂ ਦੇ ਸਪਰੇਆਂ ਕਰੇ ਉਹਨਾਂ ਦੇ ਫੌ ਨਹੀਂ ਪਿਆ, ਮੌਕੇ ਤੇ ਸੁੰਡੀ ਨਹੀਂ ਕੰਟਰੋਲ ਹੋਈ।
ਠੀਕ ਹੈ ਜੀ। ਹੂੰ। ਹੂੰ।
ਤੇ ਨਰਮੇ ਪਿਛਲੇ ਗੇੜ ਤਾਂ ਵਿੱਘੇ ਦੇ ਹਿਸਾਬ ਕੁਆਂਟਲਾਂ ਦੇ ਕੋਈ ਸੱਤਰ ਕਿਲੋ ਅੱਸੀ ਕਿਲੋ ਆ ਹੋਇਆ ਸੀ। ਐਸ ਗੇੜੇ ਨੀਤ ਜੀ ਨਾਲ ਨਹੀਂ ਬੀਜਿਆ ਸੀਗਾ ਯਾਰ। ਪਤਾ ਕੀ ਚੱਕਰ ਸੀ, ਐਸ ਗੇੜੇ ਜਦੋਂ ਬੀਜਿਆ ਨਾ ਤੇ ਅਸੀਂ ਬਜਾਨ ਕਰੀ ਸੀ, ਪੈਕਟ ਰੱਖ ਲਿਆ ਅੱਡੋ ਅੱਡ ਨਰਮੇ ਵੈਰਾਈਟੀਆਂ ਦੇ, ਵੀ ਮਗਰਲੇ ਨੂੰ ਕਹਿਤਾ ਵੀ ਜਿਹੜਾ ਲੋਟ ਆਉਂਦਾ ਨਾ ਤੂੰ ਉਵੇਂ ਫੜਾਈ ਜਾਈਂ, ਆਪਾਂ ਤਾਂ ਬੀਜਣਾ ਹੀ ਹੈ, ਡਿਊਟੀ ਪੂਰੀ ਕਰਨੀ ਹੈ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ। ਹੂੰ।
ਤੇ ਐਸ ਗੇੜੇ ਪਤਾ ਨਹੀਂ ਕੀ ਗੱਲ ਹੈ, ਨਰਮਾ ਨਾ ਦਾਣਾ ਦਾਣਾ ਹੀ ਉੱਗਰ ਹੈ। ਉਹ ਜਮਾ ਜਿੱਥੇ ਬੜੇ ਮਾੜੇ ਕੇ ਭਿਆਣਾ ਉੱਥੇ ਉੱਗਰ ਗਿਆ।
ਠੀਕ ਹੈ।
ਉਹ ਮੈਂ ਕਿਹਾ ਵੀ ਆ ਨਾ ਅਸੀਂ ਦੋ ਪੈਕਟਾਂ ਦਾ ਬੀਜਦੇ ਹੁੰਨੇ ਆ ਤਾਂ ਆਮ ਸਵਾ ਕੁ ਪੈਕਟ ਦਾ ਰਹਿ ਜਾਂਦਾ। ਤੇ ਬਜਾਨ ਵੀ ਦੂਜੇ ਹਾਈ 'ਚ ਭਜਾ ਭਜਾ ਕੇ ਕਰੀ ਸੀ ਵੀ ਯਾਰ ਹੁੰਦਾ ਤਾਂ ਹੈ ਨਹੀਂ।
ਹੂੰ।
ਫੇਰ ਜਦੋਂ ਵਿਚਾਲੇ ਜੇ ਸੁੰਡੀ ਆ ਗਈ ਨਾ, ਸੁੰਡੀ ਆਉਣ ਤੋਂ ਬਾਅਦ ਐ ਲੱਗੇ ਯਾਰ ਵੀ ਯਾਰ ਇਹ ਤਾਂ ਨਹੀਂ ਹੁੰਦਾ, ਇਹਨੂੰ ਵਾਧ ਗਈ।
ਅੱਛਾ, ਇਸ ਵਾਰ ਵੀ ਸੁੰਡੀ ਆ ਗਈ ਸੀ?
ਆ ਗਈ ਸੀ ਕਿ ਨਾ ਮੰਨ ਲਾ ਵੀ ਪਹਿਲਾਂ ਸ਼ੁਰੂਆਤੀ ਚ ਜਦੋਂ ਮਾੜਾ ਜਿਹਾ ਇਹ ਚੱਲਿਆ ਸੀਗਾ, ਫਿਰ ਵਿੱਚ ਦੀ ਕੋਈ ਇਹ ਚ ਕੋਈ ਇਹ ਚ ਇੱਕ ਅੱਧੀ ਵਾਰੀ ਯੂਰੀਆ ਪਾਈ ਹੈ, ਹਜੇ ਦੇ ਵਿੱਚ ਕੋਈ ਕੋਈ ਸਮਾਨ ਨਹੀਂ ਪਾਇਆ।
ਠੀਕ ਹੈ। ਠੀਕ ਹੈ।
ਤੇ ਮੈਨੂੰ ਲੱਗਿਆ ਸ਼ਾਇਦ ਇਹਨੂੰ ਦੋ ਪਾਣੀ, ਇੱਕ ਵਾਰ ਸੋਕਾ ਜਿਹਾ ਵੀ ਲੱਗ ਗਿਆ ਸੀ ਇਹਨੂੰ ਵਿਚਾਲੇ। ਮੈਂ ਕਿਹਾ ਯਾਰ ਹੁੰਦਾ ਤਾਂ ਨਹੀਂ, ਆਪੇ ਲਾ ਲੂ ਜਿਵੇਂ ਚੱਲੀ ਜਾਂਦਾ ਕੰਮ।
ਹੂੰ।
ਫਿਰ ਚੱਲ ਯਾਰ ਇੱਕ ਤੇ ਬਾਅਦ ਚ ਇਹਨੇ ਹਾਂ ਇਹਨੂੰ ਛਾਂਟ ਅਸੀਂ ਜ਼ਰੂਰ ਦਿੱਤਾ ਸੀਗਾ। ਮੈਂ ਕਿਹਾ ਵੀ ਜਿਹੜਾ ਲੋਟ ਆਉਂਦਾ ਬੂਝਾ ਵੱਢ ਦਿਆ ਕਰੋ, ਕੋਈ ਇਹਨੂੰ ਫਿਰ ਫਰਕ ਨਹੀਂ ਪੈਂਦਾ।
ਠੀਕ ਹੈ ਜੀ।
ਤੇ ਬਾਈ ਮਾਲਕ ਦੀ ਕਿਰਪਾ ਹੈ ਜੀ ਹੋਈ ਐਸ ਗੇੜੇ ਦਾ ਕਹਿ ਦਈਏ, ਜੇ ਕੋਈ ਆਖੇ ਵੀ ਮੈਂ ਸਿਆਣਾ ਹੈ, ਮੇਰੀ ਸਪਰੇਅ ਕੰਮ ਕਰਦੀ ਹੈ, ਉਹ ਗੱਲ ਐਸ ਗੇੜੇ ਐਸ ਗੇੜੇ ਤਾਂ ਆਹ ਦੇਖ ਲਾ, ਆਪ ਹੀ ਸਪਰੇਅ ਕਰਨ ਆ ਜਾਂਦਾ ਤੇ ਠਾਹ ਦੇਣੇ ਮਾਰਦਾ ਕਣੀਆਂ ਕਣ ਦੇ ਹੇਠਲੇ ਪਾਸੇ ਸੁੰਡੀ ਦੇ ਧਰ ਕੇ ਤੇ ਸੁੰਡੀ ਪਾਰ। ਆਹ ਵੇਖੀ ਫਲ ਬੂਝੇ ਕਿਵੇਂ ਲੱਦੇ ਪਏ ਐ, ਟਿੰਡੇ ਸੋਹਣੇ ਲੱਗੇ ਪਏ।
ਹਾਂ, ਫਲ ਮੈਂ ਵੇਖ ਰਿਹਾ ਟਿੰਡੇ ਬਹੁਤ ਸੋਹਣੇ ਲੱਗੇ ਹੋਏ ਹੈਗੇ ਇੱਥੇ ਬਹੁਤ।
ਇਸ ਟਾਈਮ ਤਾਂ ਜਿਹੜੀ ਘੜੀ ਹੈ ਨਾ ਮਾਲਕ ਨੇ ਵੀ ਇਸ ਟਾਈਮ ਤਾਂ ਐ ਕਹਿੰਦਾ ਵੀ ਬਾਈ ਨਰਮਾ ਹੋ ਗਏ ਤੇ ਜੱਟਾਂ ਨੂੰ ਮਾੜਾ ਮੋਟਾ ਹੌਸਲਾ ਵੀ ਹੋਇਆ ਇਸ ਗੇੜੇ ਵੀ ਬਾਈ ਨਰਮੇ ਹੋ ਗਏ।
ਜਿਵੇਂ ਤੁਸੀਂ ਕਹਿੰਦੇ ਹੋ ਸਟਾਰਟਿੰਗ ਦੇ ਵਿੱਚ ਸੁੰਡੀ ਉਦੋਂ ਦੇਖਿਆ ਸੀ ਕਈ ਨਰਮੇ ਵਾਹੀ ਵੀ ਜਾਂਦੇ ਸੀਗੇ।
ਹਾਂ, ਉਦੋਂ ਬਾਈ ਜਾਂਦੇ ਸੀ ਬਾਈ।
ਠੀਕ ਹੈ, ਸੁੰਡੀ ਵਾਹਵਾ ਲੱਗ ਰਹੀ ਤੇ ਹੁਣ ਫਿਰ ਉਹ ਸੁੰਡੀ ਦੇ ਕੋਈ ਸ਼ਿਕਾਇਤ?
ਨਹੀਂ ਹੁਣ ਸੁੰਡੀ ਸ਼ਿਕਾ ਆਪਾਂ ਨਾ ਇਸ ਆਪਣੇ ਖੇਤ ਦੇ ਵਿੱਚ ਪੱਚੀ ਟਰੈਪ ਲਾਏ ਆ ਮੈਂ, ਤੇ ਜਿਹੜੀ ਪੱਚੀ ਮੈਂ ਟਰੈਪ ਲਾਏ ਸੀ, ਪੱਚੀ ਟਰੈਪਾਂ ਦੇ ਵਿੱਚੋਂ ਅਸੀਂ ਇੱਕ ਦਿਨ ਮੁਆਇਨਾ ਕਰਿਆ ਵੀ ਉਹਦੇ ਵਿੱਚੋਂ ਕਿਤੇ ਕਿਤੇ ਬਿਰਲੇ ਦੇ ਵਿੱਚ ਕੋਈ ਇੱਕ ਜਾਂ ਦੋ ਭਮੱਕੜ ਅੜੇ ਸੀਗੇ।
ਠੀਕ ਹੈ ਜੀ।
ਬਾਕੀ ਆਪਾਂ ਪਿੰਡ ਨਾਲ ਜਿਹੜਾ ਆਪਣਾ ਉਹ ਨਰਮਾ ਪਛੇਤਾ, ਉਧਰ ਆਪਾਂ ਤੈਨੂੰ ਮੰਨ ਲਾ ਵੀ ਕਿਸੇ ਦਿਨ ਆਪਾਂ ਉਹਦਾ ਹੀ ਬਣਾਵਾਂਗੇ।
ਹੂੰ ਠੀਕ ਹੈ ਜੀ।
ਤੇ ਉਹ ਪਛੇਤਾ ਨਰਮਾ ਤਾਂ ਮੰਨ ਲਾ ਵੀ ਸਾਡਾ ਤਾਂ ਅਸੀਂ ਤਾਂ ਉਹੀ ਬੀਜਿਆ ਸੀ। ਮੈਂ ਕਿਹਾ ਯਾਰ ਵੀ ਲੋਕਾਂ ਨੇ ਤਾਂ ਗਵਾਰਾ ਬੀਜਿਆ ਸੀ, ਮੈਂ ਪਛੇਤਾ। ਉਹ ਜਦੋਂ ਮਰਜ਼ੀ ਮਾਲਕ ਨੇ ਕੋਈ ਚੀਜ਼ ਦੇਣੀ ਹੋਵੇ ਨਾ, ਉਦੋਂ ਆਟੋਮੈਟਿਕ ਹੀ ਹੋ ਜਾਂਦੀ।
ਜੀ।
ਹੁਣ ਤੈਨੂੰ ਮੈਂ ਦਿਖਾ ਦਿੰਦਾ ਵੀ ਹੁਣ ਆਪਾਂ ਕਹਿ ਦਿੰਦੇ ਆ ਵੀ ਆਪਾਂ ਸਿਆਣੇ ਹੋ ਰਹੇ ਵੀ ਮਾਲਕ ਦੇਖੋ ਐਸ ਕਿਹੜੇ ਆਪਣੇ ਏਰੀਆ 'ਚ ਮੀਂਹ ਕਹਿੰਦੇ ਵੀ ਪੰਦਰਾਂ ਸੋਲਾਂ ਸਾਲਾਂ ਬਾਅਦ ਰਿਕਾਰਡ ਟੁੱਟੇ ਮੀਂਹ ਦਾ।
ਅੱਛਾ ਜੀ, ਇੰਨਾ ਮੀਂਹ ਹੈ?
ਮੀਂਹ ਤਾਂ ਮੈਂ ਕਹਿਣਾ ਵੀ ਮੋਹ ਪਾਈ ਬੈਠਾ ਯਾਰ, ਜਦੋਂ ਜੀ ਕਰਦਾ ਉਹਦੀ ਸਕੀਮ ਬਣਾ ਕੇ ਆ ਜਾਂਦਾ ਵੀ ਤਾਂ ਆ ਗਿਆ।
ਠੀਕ ਹੈ ਜੀ।
ਮੈਂ ਕਹਿਣਾ ਵੀ ਮੱਕੀ ਬੀਜਣੀ ਸੀਗੀ, ਹਜੇ ਵੱਤ ਨਹੀਂ ਆ ਰਹੀ।
ਹੂੰ
ਐਸ ਕਿਹੜੇ ਮੇਰਾ ਥੋੜਾ ਟਾਰਗੇਟ ਸੀ ਵੀ ਆਪਾਂ ਮੱਕੀ ਨਾ ਸਾਉਣ ਦੇ ਮਹੀਨੇ 'ਚ ਬੀਜਣੀ ਸੀਗੀ, ਪਰ ਸਾਡੇ ਬੰਦੇ ਕਹਿੰਦੇ ਹੁੰਦੀ ਨਹੀਂ ਹੁੰਦੀ ਨਹੀਂ, ਤੇ ਹੁਣ ਰੱਬ ਵੱਤ ਨਹੀਂ ਆਉਣ ਦਿੰਦਾ। ਹੂੰ ਪਰ ਮਾਲਕ ਦੀ ਮਰਜ਼ੀ ਹੈ।
ਠੀਕ ਹੈ ਜੀ।
ਫਸਲਾਂ ਇਸ ਵੇਲੇ ਐਸੇ ਜ਼ਮੀਨਾਂ ਵੀ ਧੋਤੀਆਂ ਗਈਆਂ, ਜ਼ਮੀਨਾਂ ਜਿੰਨਾ ਬੋਰਾਂ ਬਾਰਾਂ ਦੇ ਪਾਣੀ ਲੱਗੇ ਸਾਰੇ ਸੈੱਟ ਹੋ ਗਏ। ਹਾਂ, ਸਪਰੇਅ ਤੇ ਕਰੀਆਂ ਤਿੰਨ ਕੁ ਤਾਂ ਕਰੀਆਂ ਆਪਾਂ ਉਹਦੇ ਵਾਲੀਆਂ ਆਪਣੇ ਵਿੱਚ ਸੁੰਡੀ ਵਾਲੀ ਮਿਲਾ ਮਲੂ ਕੇ, ਤੇ ਸ਼ਾਇਦ ਇੱਕ ਅੱਧੀ ਕੋਈ ਤਾਕਤ ਵਾਲੀ ਕਰੀ ਹੈ। ਤੇ ਹੁਣ ਐ ਲੱਗਦਾ ਨਹੀਂ ਵੀ ਆਸ ਤਾਂ ਆਪਾਂ ਇੱਥੇ ਸਪਰੇਅ ਕੋਈ ਕਰੀਏ ਜਾਂ ਕਿਵੇਂ। ਹਾਂ, ਤੇਲੇ ਵਾਲੀ ਪਿੱਛੇ ਜਦੋਂ ਥੋੜੇ ਦਿਨ ਹੋ ਗਏ ਮਾਰੀ ਸੀ, ਹਰੇ ਤੇਲੇ ਵਾਲੀ, ਉਹਨੇ ਰਿਜ਼ਲਟ ਦਿੱਤਾ।
ਹੂੰ
ਹਰਾ ਤੇਲਾ ਸੀਗਾ ਇਸ ਘੜੀ। ਹੁਣ ਸੁੰਡੀ ਵਾਲਾ ਤਾਂ ਨਾਮ ਮਾਤਰ ਯਾਰ, ਐਵੇਂ ਕਹਿ ਦਈਏ ਵੀ ਵੀ ਸੁੰਡੀ ਹੈ ਨਹੀਂ। ਆਹ ਦੇਖੀ ਫਲ
ਹਾਂਜੀ, ਇਹ ਟਿੰਡੇ ਟਿੰਡੇ ਪੂਰੇ ਤਿਆਰ ਹੋ ਰਹੇ ਹੈ।
ਦੇਖ ਕਿਵੇਂ ਉਹ ਤੇ ਟਿੰਡੇ ਵਾਲਾ ਦੇਖ ਜਮਾ ਟਿੰਡੇ। ਇਹ ਅੱਡੋ ਅੱਡ ਮੈਂ ਤਾਂ ਨਾ ਜਿਹੜਾ ਪੈਕਟ ਆਉਂਦਾ ਸੀਗਾ ਤੇ ਉਹੀ ਕਹਿ ਮੈਂ ਕਿਹਾ ਜਿਹੜਾ ਫੜਾਈ ਆ ਤੂੰ ਰੱਬ ਦਾ ਲੈ ਕੇ ਨਾ, ਆਪਾਂ ਤਾਂ ਬੀਜਣਾ ਹੀ ਹੈ। ਹੂੰ ਆਹ ਵੇਖ ਲੈ ਤੂੰ, ਟੀ ਲੜੀਆਂ ਲੜੀਆਂ ਭਰੀਆਂ ਪਈਆਂ ਲੈ। ਹਾਂ, ਨਰਮਾ ਨਾ ਜਿਵੇਂ ਮੰਨ ਲਾ ਵੀ ਕੁਛ ਤਾਂ ਐਂ ਯਾਰ, ਇਹ ਕਈ ਵਾਰਾਂ ਗੱਲਾਂ ਇਹ ਜਿਹੀਆਂ ਹੁੰਦੀਆਂ ਵੀ ਆਪਾਂ ਕਈ ਤਾਂ ਕਹਿੰਦੇ ਹੁਣ ਤਿੰਨ ਪਾੜਿਆਂ ਤੇ ਬੀਜੋ, ਵੀ ਜੇ ਤਾਂ ਫਸਲ ਦਾ ਇਹ ਹਿਸਾਬ ਹੁੰਦਾ ਵੀ ਜੇ ਤਾਂ ਮੀਂਹ ਨਾ ਪਵੇ, ਮੈਂ ਤੈਨੂੰ ਸਹੀ ਗੱਲ ਦੱਸਾਂ, ਫੇਰ ਤਾਂ ਭਰਾਵਾ ਇਹੀ ਫਸਲ ਹੀ ਐਂ ਲੱਗਦਾ ਯਾਰ ਵੀ ਵੀ ਜਿਵੇਂ ਆਪਾਂ ਚਾਰ ਪਾੜਿਆਂ ਤੇ ਬੀਜਿਆ, ਇਹ ਐਂ ਲੱਗਦਾ ਯਾਰ ਵੀ ਵੀ ਥੱਲੇ ਕਚਰਾ ਕੁਚਰਾ ਵੀ ਛਾਂ ਨਹੀਂ ਰਹਿੰਦੀ।
ਜੀ। ਹੂੰ ਹਾਂਜੀ,
ਜਦੋਂ ਮੀਂਹ ਆ ਜੇ, ਮੀਂਹ ਪੈਣ ਲੱਗ ਜਾਣ, ਫੇਰ ਬਾਈ ਆਹਾ ਔੜਾ ਰੱਖਣ ਦੀ ਵੀ ਲੋੜ ਨਹੀਂ। ਆ ਮੈਂ ਨਾ ਉਧਰ ਹੋ ਉੱਥੇ ਆਹ ਔੜੇ ਚੱਕੇ ਐ ਤਿੰਨ ਚਾਰ ਚਾਰ ਚਾਰ, ਤੇ ਉਹ ਨਰਮਾ ਵੀ ਫਸ ਗਿਆ।
ਠੀਕ ਹੈ।
ਯਾਨੀ ਕਿ ਕਹਿਣ ਦਾ ਭਾਵ ਹੈ ਵੀ ਖੇਤੀ ਹੈ ਨਾ, ਇਹ ਮੀਂਹ ਦੇ ਨਾਲ ਹੀ ਹੈ, ਸੌਣੀ ਸੌ ਮੀਂਹ ਭਾਲਦੀ ਹੈ।
ਹਾਂਜੀ, ਮੀਂਹ ਨਾਲ ਹੈ।
ਤੇ ਉਹ ਗੱਲ ਹੈ ਵੀ ਮੀਂਹ ਪਊਗਾ ਤਾਂ ਸੌਣੀ ਹੋਊਗੀ, ਨਹੀਂ ਸੌਣੀਆਂ ਨਹੀਂ ਹੁੰਦੀ ਬਸ।
ਠੀਕ ਹੈ ਜੀ।
ਹੁਣ ਜੇ
ਪਰ ਇਹ ਮੀਂਹ ਮੈਨੂੰ ਐਂ ਲੱਗਦਾ ਵੀ ਰਾਜਸਥਾਨ ਦੇ ਵਿੱਚ ਆਪਣੇ ਬਹੁਤ ਟਾਈਮ ਬਾਅਦ ਇੰਨਾ ਮੀਂਹ ਪੈ ਰਿਹਾ ਹੈ।
ਨਹੀਂ ਬਿਲਕੁਲ ਬਾਈ, ਇਸ ਗੱਲ ਤਾਂ ਕਹਿਣਾ ਪਊਗਾ, ਇਸ ਗੇੜੇ ਤਾਂ ਹੁਣ ਲਾਲਾ ਸਾਹਿਬ ਵੀ ਮੈਨੂੰ ਐ ਲੱਗਦਾ ਵੀ ਸਵਾ ਮਹੀਨਾ ਹੋ ਗਿਆ ਕੋਈ ਸ਼ਾਇਦ ਮੋਗਾ ਬੰਦ, ਮੋਗੇ ਬੰਦ ਵਾਂਗੂ ਚੱਲੀ ਜਾਂਦੇ, ਐ ਲੱਗਦਾ ਵੀ ਯਾਰ ਨਾ ਛੱਡੋ ਨਹਿਰ।
ਠੀਕ ਹੈ ਜੀ।
ਜਿੱਥੇ ਹੁਣ ਉਹ ਕਈ ਪਿੰਡਾਂ 'ਚ ਨਹੀਂ ਵੀ ਮੀਂਹ ਪਿਆ ਵਿਚਾਰਿਆਂ ਦਾ, ਆਪਾਂ ਕਹਿੰਦੇ ਉੱਥੇ ਹੀ ਪੈ ਜੇ, ਪਰ ਹੁਣ ਤਾਂ ਉੱਥੇ ਵੀ ਨੁਕਸਾਨ ਹੈ, ਕਿਉਂਕਿ ਉੱਥੇ ਫਸਲਾਂ ਵੀ ਜਿੰਨੇ ਕੁ ਵਿਚਾਰੇ ਦੇ ਹੋਈਆਂ।
ਹੂੰ
ਤੇ ਪਰ ਐ ਵੀ ਮੀਂਹ ਇਸ ਗੇੜੇ ਆਪਣੇ ਏਰੀਏ ਦੇ ਵਿੱਚ ਰਿਕਾਰਡ ਤੋੜਵਾ ਮੀਂਹ ਹੈ।
ਠੀਕ ਹੈ ਜੀ।
ਝੋਨੇ ਜਿੰਨੇ ਲਾਏ ਸੀ, ਜਿੰਨੇ ਦੀ ਜਿੰਨੀ ਹੁਣ ਵਾਰੀ ਹੈ, ਝੋਨੇ ਵਾਲੇ ਨੂੰ ਕਹਿੰਦਾ ਵੀ ਲਾਲਾ ਝੋਨਾ ਲਾਇਆ ਵਿਚਾਰੇ ਨੂੰ ਥੋੜੇ ਕਰਨਾ ਪੈਂਦਾ, ਰੱਬ ਨੇ ਪਹਿਲੀ ਵਾਰ ਕਿਸੇ ਨੇ ਕਾਸ਼ਤ ਕਰੀ ਹੈ, ਝੋਨਾ ਵੀ ਲੋਕਾਂ ਦੇ ਹੋਵੇ, ਪਰ ਨਰਮੇ ਦੀ ਫਸਲ ਬਹੁਤ ਵਧੀਆ ਇਸ ਵੇਲੇ ਫਿਲਹਾਲ।
ਲੱਗਦਾ ਫਿਰ ਨਰਮਾ ਇੱਥੇ ਜਿਵੇਂ ਪਿਛਲੀ ਵਾਰ ਬਿਲਕੁਲ ਖਾਲੀ ਰੱਖਦੇ, ਇੱਥੇ ਖਰਚਾ ਮੋੜੂਗਾ।
ਖਰਚਾ ਕੀ ਮੋੜੂ ਇਸ ਗੜ ਦਾ, ਮੰਨ ਲਾ ਵੀ ਹੌਸਲਾ ਵੀ ਹੈਗਾ ਵੀ ਕੋਈ ਚਾਰ ਰੁਪਈਏ ਚੋਂ ਬਚਣਗੇ ਵੀ।
ਹੌਸਲਾ ਹੈ।
ਹਾਂ, ਹੌਸਲਾ ਪੂਰਾ ਹੈ। ਤੇ ਇੱਕ ਗੱਲ ਹੋਰ ਵੀ ਹੈ, ਚੁਗਾਰਾ ਵੀ ਖੁਸ਼ ਹੋ ਕੇ ਚੁਗੂਗਾ। ਜੇ ਨਰ ਪੀਲੇ ਗੜ ਤਾਂ ਚੁਗਾਰੇ ਵੀ ਕੀ ਕਰਨ ਜਦੋਂ ਵਿਚਾਰਿਆਂ ਨੂੰ ਉਹਨੂੰ ਦਿਹਾੜੀ ਨਹੀਂ ਪੈਂਦੀ ਸੀਗੀ।
ਹੂੰ
ਚੁਗਾਰਿਆਂ ਦਾ ਵੀ ਇਹ ਕੋਈ ਵਾਲਾ ਘਰ ਵੀ ਛੱਡ ਕੇ ਆਇਆ, ਪਰਿਵਾਰ ਵੀ ਮਤਲਬ ਬੱਚੇ ਵੀ ਪੜ੍ਹਾਈਆਂ ਦੇ ਉਹਨਾਂ ਦੇ ਵੀ, ਜਦੋਂ ਕੋਈ ਚੁਗਾਰਾ ਕੋਈ ਇਧਰ ਚੁਗਣਾ ਹੁੰਦਾ, ਨਾਲ ਬਾਲ ਬੱਚਿਆਂ ਦੀ ਪੜ੍ਹਾਈ ਦਾ ਟੈਨਸ਼ਨ ਸੌ ਉਹ ਉਹਨਾਂ ਨੇ ਇੱਥੋਂ ਨਰਮਾ ਚੁੱਕ ਕੇ ਖਰਚਾ ਭੇਜਣਾ।
ਬਿਲਕੁਲ। ਠੀਕ ਹੈ ਜੀ।
ਤੇ ਜਦੋਂ ਉਹਨਾਂ ਨੂੰ ਦਿਹਾੜੀ ਨਾ ਪਈ ਫਿਰ ਆਪਾਂ ਨੂੰ ਚੁੱਕੂਗਾ ਕੀ? ਹਾਂ, ਦੇਣਾ ਮਾਲਕ ਨੇ, ਇਹ ਗੱਲ ਕਹਿ ਕਹਿ ਸਕਦੇ ਆਪਾਂ ਆਖੇ ਵੀ ਆਪਾਂ ਸਿਆਣੇ ਹੋ ਕੇ, ਜੇ ਹੁਣ ਆਖੇ ਮੈਂ ਸਿਆਣੇ ਹੋ ਕੇ ਵੈਰਾਈਟੀਆਂ ਇਸ ਕਿਹੜੇ ਸਿਆਣੇ ਹੋ ਕੇ ਕੋਈ ਵੈਰਾਈਟੀਆਂ ਲਾਈਆਂ, ਪੈਕਟ ਦੇ ਸੀਗੇ ਉਹ ਭੁੱਲੇ ਬੈਠੇ ਵੀ ਕਿਹੜਾ ਬੀਜਿਆ ਛਿਹੱਤਰ ਤੇ ਕਈ ਦੋ ਤਿੰਨ ਵੈਰਾਈਟੀਆਂ ਜਿਵੇਂ ਸੀਗੀਆਂ।
ਠੀਕ ਹੈ ਜੀ।
ਮੈਂ ਕਿਹਾ ਜਿਹੜੇ ਲੋਟ ਦਾ ਪੈਕਟ ਉਹ ਹੀ ਵਿੱਚ ਘਸਾਉਂਦੇ ਵੀ ਲੈ ਤੂੰ ਪਾੜ ਕੇ ਫੜਾ ਯਾਰ ਕਿਹੜੀ ਵੈਰਾਈਟੀ ਬੀਜਣਾ ਹੀ ਹੈ। ਪਰ ਦਿੱਤਾ ਰੱਬ ਨੇ ਬਹੁਤ ਸੋਹਣਾ ਹੈ।
ਜਿਹੜਾ ਵੀ ਬੀਜ ਲਿਆ ਮੰਨ ਲਓ ਸਾਰਾ ਹੀ ਸੋਹਣਾ ਖੜਾ ਹੈ।
ਮੈਂ ਕਹਿਣਾ ਵੀ ਮਿਕਸ ਵੈਰਾਈਟੀਆਂ ਜਿਹੜਾ ਲੋਟ ਆ ਗਿਆ ਡੱਬੀ ਤੋਂ ਲੈ ਕੇ ਲਈ ਤੇ ਆਹ ਵੇਖ ਲਾ ਖੜਾ ਹੈ। ਤੇ ਅੱਜ ਅੱਜ ਦੀ ਘੜੀ ਸਹੀ ਹੈ, ਕੱਲ ਨੂੰ ਪਰਮਾਤਮਾ ਕੁਛ ਵੀ ਕਰ ਸਕਦਾ, ਮਾਲਕ ਦੇ ਹੱਥ ਡੋਰ ਹੈ।
ਹਾਂਜੀ, ਇਹ ਤਾਂ ਹੈ।
ਆਪਾਂ ਮੈਂ ਕਹਿ ਦਈਏ ਵੀ ਮੈਂ ਹੁਣ ਆ ਮੇਰਾ ਸੱਤ ਦਾ ਹੋਊ, ਨਹੀਂ ਹੁੰਦਾ। ਪੀਲੇ ਕਿਹੜੇ ਅਸੀਂ ਤੱਕਿਆ ਸੀਗਾ ਸਾਡਾ, ਉਹ ਕਹੇ ਸੀ ਰਾਹ ਨਾਲ ਸੱਤ ਦਾ ਹੋਊਗਾ ਤੇ ਹੋਇਆ ਉਹ ਮੰਨ ਲਾ ਵੀ ਸਾਰਾ ਅੱਠ ਨੌ ਕੁਇੰਟਲ ਸਾਰੇ ਬਾਣ ਚੋਂ।
ਹੂੰ
ਹੂੰ ਉਹਦੇ ਚੁਗਾਰੇ ਚੱਲ ਪਿੰਡ ਦੇ ਤਕੜੇ ਸੀ ਵਿਚਾਰੇ ਚੁਗਾ ਗਏ।
ਠੀਕ ਹੈ।
ਪਰ ਐ ਵੀ ਹੁਣ ਤਾਂ ਮਾਲਕ ਦੀ ਇੱਕਦਮ ਫੜ ਫਸਲਾਂ ਬਹੁਤ ਵਧੀਆ ਹੈ। ਮਾਲਕ ਨੂੰ ਦੁਆ ਕਰੋ, ਆਪਾਂ ਕਹਿੰਦੇ ਵੀ ਕੋਈ ਆਪਾਂ ਵੀ ਦਸਵੰਧ ਕੱਢਣਾ ਜਾਂ ਹੋਰ ਹੈ, ਪਰ ਐ ਵੀ ਜਿੰਨਾ ਕੁ ਆਪਾਂ ਦਾਨ ਪੁੰਨ ਕਰਦੇ ਆਂ ਜਿਵੇਂ ਗੁਰੂ ਘਰ ਨੂੰ ਜਾਂ ਹੋਰ ਹੈ, ਤੇ ਉਵੇਂ ਮਾਲਕ ਦੀ ਦੁਆ ਹੈ ਵੀ ਹਜੇ ਤੱਕ ਆਪਣੇ ਪਿੰਡ ਦੇ ਵਿੱਚ ਕੋਈ ਹਜੇ ਨੁਕਸਾਨ ਨਹੀਂ ਹੋਇਆ।
ਹਾਂਜੀ।
ਸਾਡੇ ਪਿੰਡ ਦੇ ਵਿੱਚ ਫਸਲ ਸਾਡੇ ਪਿੰਡ ਦੇ ਵਿੱਚ ਵਧੀਆ ਹੁੰਦੀ ਹੈ, ਲੋਕ ਵਧੀਆ ਕੰਮਕਾਰ ਵਾਲੇ ਹੈ।
ਠੀਕ ਹੈ ਜੀ।
ਟਾਈਮ ਨਾਲ ਤੂੰ ਵੇਖ ਲਈ ਆ ਜਦੋਂ ਚੁਗਾਰੇ ਪੈ ਗਏ, ਇੱਕ ਕਿਸੇ ਨੇ ਡਾਹਣੀ ਪੱਟਦੀ ਨਰਮੇ ਦੇ ਹੱਥ ਨੂੰ ਬਾਣ ਵੇਲੇ ਕਰ ਦੇਣਗੇ।
ਠੀਕ ਹੈ।
ਹੂੰ ਆਹ ਵੇਖ ਲਾ ਹੁਣ, ਤੇ ਹੁਣ ਤੇਰੇ ਸਾਹਮਣੇ ਹੈ ਵੀ ਅੱਜ ਦੀ ਘੜੀ ਦਾ।
ਚਲੋ। ਹਾਂਜੀ, ਨਹੀਂ ਅੱਜ ਤਾਂ ਬਹੁਤ ਸੋਹਣੇ ਨਰਮੇ ਖੜੇ ਆ।
ਹੂੰ ਆਹ ਵੇਖ ਲਾ ਤੂੰ ਟਿੰਡੇ ਵੇਖ ਲਾ, ਆਏ ਪਏ ਆ ਨਾ ਪਏ ਬੀਕਾਨੇਰ ਖਰਬੂਜਿਆਂ ਵਰਗੇ।
ਅੱਗੇ ਤਾਂ ਦੇਣਾ ਤਾਂ ਦੇਖੋ ਮਾਲਕ ਨੇ।
ਆਹ ਵੇਖ ਐ ਟਾਈਮ ਅੱਜ ਦੀ ਘੜੀ। ਹਾਂ, ਜੇ ਕੋਈ ਇੱਕ ਅੱਧਾ ਕੋਈ ਟਿੰਡਾ ਜੇ ਮਿਸ ਗਾਈਡ ਹੋਵੇ ਹੋਊਗਾ, ਮਾੜਾ ਮਾੜਾ ਮਿਸ ਹੋਊਗਾ ਵੀ ਕੋਈ ਤਿੰਨ ਫੁੱਟ ਖੜ ਕੇ, ਉਹ ਤਾਂ ਮਾੜਾ ਮੋਟਾ ਚੱਲ ਜਾਂਦਾ ਹੀ ਹੈ, ਉਹ 'ਚ ਕੋਈ ਵੱਡੀ ਗੱਲ ਨਹੀਂ ਆਪਾਂ ਕਹਿ ਸਕਦੇ।
ਜੀ ਜੀ।
ਹੂੰ ਪਰ ਇਹ ਨਰਮੇ ਨੂੰ ਇੱਕ ਸੋਕਾ ਵੀ ਲੱਗਾ ਹੋਇਆ, ਫੁੱਲ ਜੇ ਕੱਢ ਗਿਆ ਸੀ ਉਦੋਂ।
ਹਾਂਜੀ।
ਮੈਂ ਤਾਂ ਕਿਹਾ ਮੈਂ ਕਿਹਾ ਲੈ ਵੀ ਕੱਢ ਜਾਂਦੇ ਸਪੀਕਰ ਜੇ, ਪਰ ਬਾਅਦ ਦੇ ਵਿੱਚ ਇਹ ਤਾਂ ਮੀਂਹ ਨਹੀਂ ਕਰਿਆ ਲੋਟ, ਐਵੇਂ ਕਹਿ ਦਈਏ। ਤੇ ਕੱਖ ਵੀ ਇਸ ਵੇਲੇ ਭਰਾਵਾ ਨਹੀਂ ਵੱਜਿਆ, ਵੇਖ ਲੈ ਤੇਰੇ ਸਾਹਮਣੇ ਖੜੇ ਆ।
ਹੂੰ
ਇਹ ਚ ਮਾੜੇ ਮੋਟੇ ਜੇ ਮਾਰੇ ਸੀ ਉਦੋਂ ਮੁੜ ਕੇ ਤਾਂ ਫਿਰ ਰੱਬ ਨੇ ਕਹਿਤਾ, ਕਹਿੰਦਾ ਕਿਹੜੇ ਤੁਸੀਂ ਕੱਖ ਮਾਰਨੇ ਯਾਰ, ਤੂੰ ਚੁੱਪ ਕਰਕੇ ਆਪਦਾ ਹੋਰ ਕੰਮ ਕਰੋ, ਮੈਨੂੰ ਫੜਾਓ ਨਰਮਾ ਇਸ ਵੇਲੇ। ਤੇ ਸੁੰਡੀ ਸਾਂਡੀ ਦੇ ਕੱਢਦੇ ਭੂੰਡ ਫੜ ਕੇ ਅੱਜ ਮੀਂਹ ਨੇ। ਹੈਂ ਹੁਣ ਕੋਈ ਕੰਪਨੀ ਵਾਲਾ ਆ ਕੇ ਦੇਵੇ ਵੀ ਹਾਂ ਮੈਂ ਆ ਕਰਾ ਕਰਾਂ, ਉਹ ਗੱਲ ਵੱਖਰੀ ਹੈ, ਪਰ ਰੱਬ ਨੇ ਕਰਿਆ ਇਸ ਵੇਲੇ ਸਾਰਾ ਕੰਮ ਤਾਂ।
ਹਾਂਜੀ।
ਐ ਹੁੰਦਾ ਬਸ ਜੇ ਦੇਣੇ ਦਾ ਇਰਾਦਾ ਹੋਣਾ ਉਹਦੇ ਤੇ ਦਿੰਦਾ ਛੱਪਣ ਪਾੜ ਕੇ ਤੇ ਲੈਂਦਾ ਚਮੜੀ ਉਤਾਰ ਕੇ, ਕਹਿੰਦੇ ਛੱਪਣ ਪਾੜ ਕੇ ਇਸ ਨਰਮੇ ਅੱਜ ਦੀ ਘੜੀ ਸੋਹਣੇ ਆ, ਕੱਲ ਦਾ ਨਹੀਂ ਭਰਾਵਾ ਕੁਛ ਕਹਿ ਸਕਦੇ।
ਹਾਂਜੀ। ਠੀਕ ਹੈ ਜੀ, ਸਹੀ ਗੱਲ। ਹਾਂਜੀ ਹਾਂਜੀ, ਆਉਣ ਵਾਲੇ ਸਮੇਂ ਦਾ ਤਾਂ ਦੇਖੋ ਨਹੀਂ ਦੱਸ।
ਹੂੰ ਹੁਣ ਤਾਂ ਕਿਹੜਾ ਵੀ ਲਈ ਜਾਂਦਾ ਪੜਾ ਨੇੜੇ। ਹੂੰ।
ਬਿਲਕੁਲ।
ਪਰ ਫਿਕਰ ਉਹਨੂੰ ਆ ਭਾਈ, ਕੀੜੀ ਤੋਂ ਲੈ ਕੇ ਹੱਥ ਤੱਕ ਮਾਲਕ ਨੂੰ ਫਿਕਰ ਹੈ।
ਠੀਕ ਹੈ ਜੀ, ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਆਪਾਂ ਕਹਿ ਦਈਏ ਵੀ ਆਏ ਫਲਾਣਾ ਨਹੀਂ, ਕਰਨ ਵਾਲਾ ਉਹ ਹੈ, ਕਰਵਾਉਣ ਵਾਲਾ ਵੀ ਉਹ ਹੈ।
ਚਲੋ ਬਿਲਕੁਲ
ਜਿਹਨੇ ਚੁੰਝ ਜਿਹਨੇ ਚੁੰਝ ਦਿੱਤੀ ਤੇ ਬਾਈ ਚੋਗ ਵੀ ਦੇਊਗਾ ਉਹ।
ਬਹੁਤ ਵਧੀਆ ਲੱਗਿਆ ਤੁਸੀਂ ਜਾਣਕਾਰੀ ਦਿੱਤੀ ਨਰਮੇ ਬਾਰੇ। ਦਊਗਾ ਜੀ, ਦੇਊਗਾ ਜੀ, ਬਿਲਕੁਲ
ਹੂੰ ਹੁਣ ਆਹ ਜਵਾਰ ਹੈ, ਇੱਧਰ ਮਾਰੀ ਜਵਾਰ ਕਿ ਨਹੀਂ?
ਜੀ।
ਆਹ ਗਊਸ਼ਾਲਾ ਵਾਲੇ ਵੀ ਨੱਕ ਮੋੜੀ ਖੜੇ ਵੀ ਕੋਈ ਨਹੀਂ ਵੜਦਾ। ਜੇ ਪੱਠੇ ਵੀ ਐਸ ਗੜੇ ਆਰਾਮ ਹੋਏ ਆ। ਜਦੋਂ ਦੇ ਗਰੀਬ ਤੋਂ ਲੈ ਕੇ ਇਹ ਮਾਰ ਕੀੜੀ ਤੋਂ ਲੈ ਕੇ ਮੰਨ ਲਾ ਹੱਥ ਦੇ ਦਿੰਦਾ ਤਾਂ ਹੀ ਦਿੰਦਾ। ਆਹ ਪਈਆਂ ਜਵਾਰਾਂ ਸੜੀ ਗਲੀ ਜਾਂਦੀਆਂ, ਵੜਦਾ ਹੀ ਨਹੀਂ ਕੋਈ, ਡਿੱਗ ਪਈਆਂ, ਕੋਈ ਕੀੜਾ ਪਿਆ ਖੜਾ ਹੋਰ।
ਠੀਕ ਹੈ ਜੀ।
ਹੂੰ ਮੈਂ ਕਹਿਣਾ ਵੀ ਯਾਰ ਗਊਸ਼ਾਲਾ ਵਾਲੇ ਵੀ ਅੱਕੇ ਖੜੇ ਆ, ਪੱਠੇ ਵੀ ਇਸ ਗੜੇ ਆਮ ਹੋਏ ਆ।
ਅੱਛਾ, ਜਮਾਰ ਕੋਈ ਵੱਢ ਕੇ ਵੀ ਨਹੀਂ ਲੈ ਕੇ ਜਾਂਦਾ,
ਹੂੰ ਹਾਂ, ਸਾਰਾ ਕੁਝ ਮੀਂਹ ਨਾਲ ਹੈ, ਐਵੇਂ ਕਹਿ ਦਈਏ ਮਾਲਕ ਉੱਤੋਂ ਤੋਂ ਅੰਬਰ ਯਾਰ ਅੰਮ੍ਰਿਤ ਵਰਸਦਾ ਹੈ ਚਾਰ ਚਫੇਰੇ, ਪਹਾੜਾਂ ਤੋਂ ਚੱਲ ਕੇ ਆਉਂਦਾ ਪਾਣੀ, ਇੱਕ ਤਾਂ ਨਹਿਰਾਂ 'ਚ ਆਉਂਦਾ ਚੱਲ ਕੇ, ਇਹ ਆਉਂਦਾ ਡਾਇਰੈਕਟ ਸਿੱਧਾ।
ਮੀਂਹ ਨਾਲ ਹੀ ਹੈ ਸਾਰਾ ਕੁਛ ਹੈ ਨਾ। ਹਾਂਜੀ ਜੀ, ਠੀਕ ਹੈ ਜੀ, ਠੀਕ ਹੈ ਜੀ। ਭਾਈ ਸਾਹਿਬ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਬਿਲਕੁਲ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।